ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਪਹਿਲਾਂ ਹੀ ਤਰ੍ਹਾਂ ਆਪਾਂ ਇਹ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਆ Mr and Mrs Sanghera ਦੇ ਬਾਰੇ, ਜੋ ਕਿ ਉਹਨਾਂ ਦੇ ਨਾਲ ਇੱਕ ਅਣਹੋਣੀ ਹੋਣ ਤੋਂ ਬਚ ਗਈ ਹੈ। ਪਰਮਾਤਮਾ ਦਾ ਸ਼ੁਕਰ ਹੈ ਕਿ ਉਹਨਾਂ ਨਾਲ ਏਡਾ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਵਾ। ਉਹਨਾਂ ਨੇ ਵਲੌਗ ਪਾਇਆ ਹੋਇਆ, ਉਹਨਾਂ ਨੇ ਕਿਹਾ ਹੋਇਆ, ਦੱਸਿਆ ਹੋਇਆ ਇਹ ਵਲੌਗ ਪਾ ਕੇ ਕਿ ਉਹ ਕਿਤੇ ਜਾ ਰਹੇ ਸੀ, ਆਪਣੇ ਪਿੰਡ ਜਾ ਰਹੇ ਸੀ। ਰਾਸਤੇ ਵਿੱਚ ਜਦੋਂ ਉਹ ਗੱਡੀ ਨੂੰ ਮੋੜਨ ਲੱਗੇ ਤਾਂ ਪਿੱਛੋਂ ਦੀ ਗੱਡੀ ਆ ਕੇ ਉਹਨਾਂ ਦੀ ਕਾਰ ਦੇ ਵਿੱਚ ਟੱਕਰ ਮਾਰ ਗਈ, ਜਿਸ ਦੇ ਨਾਲ ਉਹਨਾਂ ਦੀ ਜਿਹੜੀ ਕਾਰ ਦੀ ਡਿੱਗੀ ਹੁੰਦੀ ਆ, ਉਸ ਦਾ ਬਹੁਤ ਹੀ ਨੁਕਸਾਨ ਹੋਇਆ ਅਤੇ ਡੈਸ਼ਬੋਰਡ ਦਾ ਵੀ ਬਹੁਤ ਹੀ ਨੁਕਸਾਨ ਅਤੇ ਬੰਪਰ ਦਾ ਬਹੁਤ ਹੀ ਨੁਕਸਾਨ ਹੋਇਆ ਹੈ। ਪਰ ਪਰਮਾਤਮਾ ਦਾ ਸ਼ੁਕਰ ਹੈ ਕਿ ਉਹ ਤਿੰਨੋਂ ਜਾਣੇ ਬਿਲਕੁਲ ਹੀ ਠੀਕ ਹਨ ਅਤੇ ਉਹਨਾਂ ਦਾ ਬੇਟਾ ਯੁਵਰਾਜ ਵੀ ਅਤੇ ਉਹਨਾਂ ਦੀ ਵਾਈਫ ਸੁੱਖ ਵੀ ਬਿਲਕੁਲ ਤੰਦਰੁਸਤ ਹਨ। ਇੱਕ ਛੋਟੀ ਜਿਹੀ ਲਾਪਰਵਾਹੀ ਦੇ ਨਾਲ ਏਡੀ ਵੱਡੀ ਘਟਨਾ ਹੋਣ ਤੋਂ ਬਚ ਗਈ ਹੈ। ਪਰ ਉਹ ਜਿਸ ਨੇ ਵੀ ਇਹ ਟੱਕਰ ਮਾਰੀ ਹੈ, ਉਸ ਨੇ ਆਪਣੀ ਗਲਤੀ ਨੂੰ ਸਵੀਕਾਰ ਕਰ ਲਿਆ ਹੈ ਅਤੇ ਉਸ ਨੇ ਇਸ ਚੀਜ਼ ਦਾ ਜੁਰਮਾਨਾ ਵੀ ਭਰ ਦਿੱਤਾ ਹੈ ਕਿ ਉਸ ਨੇ ਕਿਹਾ ਕਿ ਮੈਂ ਤੁਹਾਡੀ ਕਾਰ, ਮੇਰੇ ਤੋਂ ਗਲਤੀ ਹੋਈ ਹੈ, ਮੈਂ ਮੰਨਦਾ, ਮੈਂ ਤੁਹਾਡੀ ਕਾਰ ਠੀਕ ਕਰਾ ਕੇ ਹੀ ਦੇਊਂਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜਿਹੜੇ Mr and Mrs Sanghera the family ਨੂੰ ਪਿਆਰ ਕਰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਗੇ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ।